ਆਪਾਂ ਇਸ ਟਾਈਮ ਖੜੇ ਹਾਂ ਜੀ ਨਾਕੋ ਦੇ ਵਿੱਚ, ਤੇ ਨਾਕੋ ਦੇ ਵਿੱਚ ਜਿਹੜਾ ਹੈਗਾ ਇੱਥੇ ਹੋਮ ਸਟੇ ਵਗੈਰਾ ਦਾ ਕੀ ਸੀਨ ਰਹਿੰਦਾਗਾ, ਉਹ ਤੁਹਾਨੂੰ ਦਿਖਾ ਦਿੰਨੇ ਆ। ਇਹੋ ਜਿਹਾ ਕੁਝ ਜਿਹੜਾ ਹੈਗਾ ਜੀ ਇੱਥੇ ਵਿਊ ਹੈ, ਤੇ ਇਦਾਂ ਦਾ ਕੁਝ ਜਿਹੜਾ ਹੈਗਾਗਾ ਆਪਾਂ ਨੂੰ ਤੁਹਾਨੂੰ ਹੋਮ ਸਟੇ ਦੇ ਵਿੱਚ ਰੂਮ ਵਗੈਰਾ ਜਿਹੜੇ ਹੈਗੇ ਮਿਲ ਜਾਣੇ ਆ। ਇਧਰਲੇ ਪਾਸੇ ਬਾਥਰੂਮ ਵਗੈਰਾ ਤੇ ਉੱਪਰ ਭਾਈ ਲੱਕੜ ਦੀ ਕਾਨੇ ਵਾਲੀ ਛੱਤ। ਤੇ ਆਪਣੇ ਨਾਲ ਇਧਰ ਵੀਰ, ਅਹ ਕਿਆ ਨਾਮ ਬਤਾਇਆ ਥਾ ਭਈਆ ਆਪਣੇ?
ਨਯਨ ਰਾਏ।
ਨਯਨ ਰਾਏ। ਤੇ ਬਾਕੀ ਜਿਹੜਾ ਦੇਖਦਾ ਇਹਦਾ ਬ੍ਰਦਰ ਹੀ ਬਾਈ ਆਪਣੇ ਗੱਲਬਾਤ ਸਾਰੀ ਕਰਦਾਗਾ, ਤੇ ਇਹਨਾਂ ਦਾ ਵੀਰਵਾਰ ਕਹਿੰਦਾ ਇਧਰਲੇ ਪਾਸੇ ਹੋਟਲ ਵੀ ਹੈ। ਤੇ ਇਹ ਛੋਟਾ ਜਿਹਾ ਜਿਹੜਾ ਕਸਬਾ ਅਹ ਇੱਥੇ ਇਹ ਸਿਟੀ ਹੈ ਜਾਂ ਕਸਬਾ ਹੈ ਜਾਂ ਗਾਂਵ ਹੈ, ਕਿਆ ਹੈ?
गाँव है।
ਅਹ ਕਿਆ ਨਾਮ ਕਿਆ ਹੈ ਇਸਕਾ?
ਨਾਕੋ।
ਨਾਕੋ ਹੀ ਹੈ। ਨਾਕੋ ਗਾਂਵ ਦੇ ਵਿੱਚ ਭਾਈ ਆਪਾਂ ਖੜੇ ਆ ਇਸ ਟਾਈਮ, ਤੇ ਇਧਰਲੇ ਪਾਸੇ ਪਿਛਲੇ ਪਾਸੇ ਇਹਨਾਂ ਦੇ ਹੈਲੀਪੈਡ ਵੀ ਬਣਿਆ ਹੋਇਆ ਤੇ ਖੇਤੀਬਾੜੀ ਵੀ ਹੈਗੀ ਹੈ ਜਿਹੜੀ। ਤੇ ਆਪਾਂ ਥੋੜਾ ਜਿਹਾ ਇੱਧਰ ਪਿਛਲੇ ਪਾਸੇ ਆਏ ਸੀਗੇ, ਤੇ ਇੱਥੇ ਹੋਟਲ ਤੇ ਤੁਹਾਨੂੰ ਹੋਮ ਸਟੇ ਵਗੈਰਾ ਜਿਹੜੇ ਹੈਗੇ ਆ, ਖਾਣ ਪੀਣ ਦਾ, ਰਹਿਣ ਸਹਿਣ ਦਾ ਤੇ ਪੈਟਰੋਲ ਵਗੈਰਾ ਵੀ ਜਿਹੜਾ ਤੁਹਾਡਾ ਹੈਗਾ ਹਿੱਲਾ ਹੋ ਸਕਦਾ ਹੈਗਾ। ਤਾਂ ਇਹ ਸੀ ਨਾਕੋ ਦੇ ਕੁਝ ਥੋੜੀ ਜੀ ਜਾਣਕਾਰੀ ਜੀ। ਤਾਂ ਜੇਕਰ ਇੱਥੋਂ ਦੇ ਪੈਟਰੋਲ ਦੀ ਗੱਲ ਕਰਕੇ ਬਈ, ਜਿਹੜਾ ਆਪਾਂ ਇਦਾਂ ਸ਼ਾਪਸ ਵਗੈਰਾ ਤੋਂ ਲੈਨੇ ਆ, ਇੱਥੋਂ ਹੋਟਲ ਵਗੈਰਾ ਤੋਂ ਜਾਂ ਕਿਤੋਂ ਵੀ ਅਹ ਬਾਹਰੋਂ, ਤਾਂ ਆਪਾਂ ਨੂੰ ਇੱਥੋਂ ਇੱਕ ਸੌ ਵੀਹ ਰੁਪਏ ਲੀਟਰ ਦੇ ਹਿਸਾਬ ਨਾਲ ਪੈਟਰੋਲ ਮਿਲਿਆਗਾ। ਜਿਹੜਾ ਪੰਪ ਤੋਂ ਆ, ਪੰਪ ਤੋਂ ਸੌ ਤੋਂ ਥੱਲੇ ਰਹਿੰਦਾਗਾ, ਸਤਾਨਵੇਂ ਛਿਆਨਵੇਂ ਰੁਪਈਆਂ ਦਾ। ਤੇ ਆਹ ਥੋੜਾ ਜਿਹਾ ਪੈਟਰੋਲ ਬਚ ਗਿਆ, ਬਾਕੀ ਬਾਈ ਨੇ ਇਹਦੇ ਵਿੱਚ ਪਾ ਲਿਆ ਤੇ ਇਹ ਆਪਾਂ ਨੂੰ ਅਹ ਬਾਈ ਨਾਲ ਕੈਰੀ ਕਰਕੇ ਚੱਲੂਗਾ। ਅਹ ਤੇ ਇਹ ਸੀ ਇੱਥੋਂ ਦੀ ਕੁਝ ਜਾਣਕਾਰੀ। ਬਾਕੀ ਤੁਹਾਡੇ ਨਾਲ ਸਫਰਾਂ ਦੀ ਸਾਂਝ YouTube ਦੇ ਉੱਤੇ ਦੇਖ ਸਕਦੇ ਹੋ ਜੀ।